ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਸਾਰੇ ਪੰਜਾਬ ਦੇ ਵਿੱਚ ਕਿਸਾਨ ਭਰਾਵੋ ਜਿਹੜੀ ਕਣਕ ਦੀ ਵਾਢੀ ਖਤਮ ਹੋ ਗਈ ਹੈ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੀ ਪਛੇਤੀ ਕਣਕ ਦੀ ਵਾਢੀ ਹੋਣ ਵਾਲੀ ਰਹਿ ਗਈ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਣਕਾਂ ਦੇ ਜਿਹੜੇ ਐਤਕੀ ਦੋ ਹਜ਼ਾਰ ਪੱਚੀ ਸੀਜ਼ਨ ਦੇ ਵਿੱਚ ਝਾੜ ਕਿਵੇਂ ਰਹੇ ਨੇ, ਕਿੰਨਾ ਝਾੜ ਨਿਕਲ ਰਿਹਾ ਤੇ ਕਿਹੜੀ ਵੈਰਾਈਟੀ ਨੇ ਟੋਪ ਤੇ ਝਾੜ ਦਿੱਤਾ ਏ ਤੇ ਕਿਹੜੀ ਅਗਲੇ ਸਾਲ ਤੁਸੀਂ ਕਿਹੜੀ ਵੈਰਾਈਟੀ ਆਪਣੇ ਖੇਤ ਦੇ ਵਿੱਚ ਬੀਜ ਸਕਦੇ ਹੋ ਤੇ ਉਸ ਵੈਰਾਈਟੀ ਦਾ ਕਿੰਨਾ ਝਾੜ ਹੈ। ਸਾਰੀ ਗੱਲਬਾਤ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਜਿਹੜੇ ਕਿਸਾਨ ਭਰਾ ਨਵੇਂ ਆਏ ਆਪਣੇ ਚੈਨਲ ਤੇ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪੰਜਾਬ ਦੇ ਵਿੱਚ ਜਿਹੜੀ ਜ਼ਿਮੀਂਦਾਰ ਭਰਾਵਾਂ ਨੇ ਅਲੱਗ-ਅਲੱਗ ਵੈਰਾਈਟੀ ਹੈ ਜਿਹੜੀ ਆਪਣੇ ਖੇਤ ਦੇ ਵਿੱਚ ਲਾਈ ਹੋਈ ਸੀ ਤੇ ਇਲਾਕੇ ਦੇ ਹਿਸਾਬ ਦੇ ਨਾਲ ਵੀ ਕੋਈ ਇਲਾਕੇ ਦੇ ਵਿੱਚ ਕੋਈ ਵੈਰਾਈਟੀ ਲਾਈ ਹੋਈ ਸੀ ਤੇ ਕੋਈ ਇਲਾਕੇ ਦੇ ਵਿੱਚ ਕੋਈ ਵੈਰਾਈਟੀ। ਤੇ ਕਿਸਾਨ ਭਰਾਵੋ, ਇਸ ਵਾਰ ਜਿਹੜੇ ਕਣਕ ਦੇ ਝਾੜ ਹੈ ਸਾਰੀ ਵੈਰਾਈਟੀਆਂ ਦੇ ਹੀ ਬਹੁਤ ਵਧੀਆ ਝਾੜ ਰਹੇ ਆ, ਪਰ ਨੰਬਰ ਵਨ ਤੇ ਟੋਪ ਝਾੜ ਕਿਹੜੀ ਵੈਰਾਈਟੀਆਂ ਦੇ ਰਹੇ ਆ ਕਿਸਾਨ ਭਰਾਵੋ? ਉਹਦੇ ਵਿੱਚੋਂ ਕਿਸਾਨ ਭਰਾਵੋ ਪਹਿਲੇ ਨੰਬਰ ਤੇ ਆਂਦੀ ਹੈ ਪੀ ਵੀ ਡਬਲਿਊ ਅੱਠ ਸੌ ਛੱਬੀ। ਇਹ ਜਿਹੜੀ ਵੈਰਾਈਟੀ ਹੈ ਕਿਸਾਨ ਭਰਾਵੋ, ਇਹਨੇ ਵੀ ਬਹੁਤ ਰਿਕਾਰਡ ਤੋੜ ਝਾੜ ਦਿੱਤਾ ਏ ਤੇ ਬਹੁਤ ਚੰਗਾ ਝਾੜ ਦਿੱਤਾ। ਜੇ ਇਹਦੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਅਠਾਈ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ ਏ, ਪੱਚੀ ਕੁਆਂਟਲ, ਛੱਬੀ ਕੁਆਂਟਲ, ਸਤਾਈ ਕੁਆਂਟਲ, ਅਠਾਈ ਕੁਆਂਟਲ, ਇੱਥੇ ਜਿਹੜਾ ਇਸ ਵੈਰਾਈਟੀ ਦਾ ਝਾੜ ਰਿਹਾ ਏ ਪੰਜਾਬ ਦੇ ਵਿੱਚ। ਤੇ ਦੂਜੇ ਨੰਬਰ ਤੇ ਕਿਸਾਨ ਭਰਾਵੋ ਡੀ ਬੀ ਡਬਲਿਊ ਤਿੰਨ ਸੌ ਸਤਾਈ, ਇਹ ਵੈਰਾਈਟੀ ਨੇ ਵੀ ਸਾਰੇ ਪੰਜਾਬ ਦੇ ਵਿੱਚ ਇਲਾਕਿਆਂ ਦੇ ਹਿਸਾਬ ਦੇ ਨਾਲ ਜਿਹੜੇ ਇਲਾਕੇ ਦੇ ਵਿੱਚ ਇਹ ਬੈਸਟ ਮੰਨੀ ਗਈ ਆ, ਉਸ ਇਲਾਕੇ ਦੇ ਵਿੱਚ ਜਿਹੜਾ ਇਹਨੇ ਰਿਕਾਰਡ ਤੋੜ ਜਿਹੜਾ ਟੋਪ ਦਾ ਝਾੜ ਦਿੱਤਾ ਕਿਸਾਨ ਭਰਾਵੋ। ਵਿੱਚ ਕਿਸਾਨ ਭਰਾ ਤੀਹ ਕੁਆਂਟਲ ਤੱਕ ਵੀ ਕਹਿ ਰਹੇ ਆ ਵੀ ਤੀਹ ਕੁਆਂਟਲ ਤੱਕ ਜਿਹੜਾ ਪਝੱਤਰ ਮਣ ਇਸ ਵੈਰਾਈਟੀ ਨੇ ਝਾੜ ਦਿੱਤਾ ਏ, ਪਰ ਜਿੱਥੇ ਤੱਕ ਆਪਾਂ ਨੂੰ ਰਿਪੋਰਟ ਮਿਲੀ ਹੈ ਵੀ ਇਸ ਵੈਰਾਈਟੀ ਨੇ ਵੀ ਛੱਬੀ, ਸਤਾਈ, ਅਠਾਈ ਕੁਆਂਟਲ ਜਿਹੜਾ ਇਸ ਤਰੀਕੇ ਦਾ ਝਾੜ ਸੱਚਮੁੱਚ ਦਿੱਤਾ ਏ। ਤੇ ਕਹਿਣ ਦੇ ਵਿੱਚ ਤੀਹ ਕੁਆਂਟਲ ਵੀ ਆ ਰਿਹਾ। ਬਾਕੀ ਕਮੈਂਟਾਂ 'ਚ ਦੱਸਿਓ ਵੀ ਜਿਹੜੀ ਇਹ ਵੈਰਾਈਟੀ ਦੇ ਝਾੜ ਇਹ ਸੱਚਮੁੱਚ ਤੀਹ ਕੁਆਂਟਲ ਨਿਕਲੀ ਹੈ ਜਾਂ ਫਿਰ ਨਹੀਂ। ਤੇ ਅਗਲੇ ਨੰਬਰ ਤੇ ਕਿਸਾਨ ਭਰਾਵੋ ਦੋ ਸੌ ਬਾਈ ਕਣਕ, ਇਹ ਵੀ ਬਹੁਤ ਵਧੀਆ ਕਣਕ ਨੇ ਝਾੜ ਦਿੱਤਾ, ਪੱਚੀ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਨੇ ਐਵਰੇਜ ਝਾੜ ਦਿੱਤਾ ਏ।
ਤੇ ਅੱਗੇ ਆ ਜਾਂਦੀ ਹੈ ਕਿਸਾਨ ਭਰਾਵੋ ਇੱਕ ਸੌ ਸਤਾਸੀ। ਇਸ ਵੈਰਾਈਟੀ ਨੇ ਵੀ ਜਿਹੜਾ ਛੱਬੀ ਸਤਾਈ ਕੁਇੰਟਲ ਤੱਕ ਜਿਹੜਾ ਇਸ ਵੈਰਾਈਟੀ ਦਾ ਝਾੜ ਰਿਹਾ ਏ। ਇਹ ਟੋਪ ਦੇ ਝਾੜ ਨੇ ਕਿਸਾਨ ਭਰਾਵੋ, ਵਿੱਚ ਇਹਦੇ ਤੋਂ ਘੱਟ ਵੀ ਬਾਈ ਤੇਈ ਕੁਇੰਟਲ ਦੇ ਵੀ ਜਿਹੜੇ ਝਾੜ ਆਏ ਆ, ਪਰ ਇਹ ਪੂਰੇ ਟੋਪ ਦੇ ਜਿਹੜੇ ਕਿਸਾਨਾਂ ਨੇ ਝਾੜ ਇਸ ਵੈਰਾਈਟੀ ਤੋਂ ਲਏ ਗਏ ਹੈ, ਇਹ ਟੋਪ ਦੇ ਝਾੜ ਹੈ। ਜੇ ਤੁਸੀਂ ਵੀ ਇੰਨਾ ਜ਼ਿਆਦਾ ਝਾੜ ਲੈਣਾ ਚਾਹੁੰਦੇ ਹੋ ਤਾਂ ਅਗਲੇ ਸਾਲ ਕਿਸਾਨ ਭਰਾਵੋ ਕਣਕ ਦੀ ਬਿਜਾਈ ਦੇ ਸਮੇਂ ਤੁਸੀਂ ਇਹਨਾਂ ਵੈਰਾਈਟੀਆਂ ਦੇ ਵਿੱਚੋਂ ਇੱਕ ਵੈਰਾਈਟੀ ਦੀ ਬਿਜਾਈ ਕਰ ਸਕਦੇ ਹੋ। ਤੇ ਪਹਿਲੇ ਤੇ ਦੂਜੇ ਨੰਬਰ ਤੇ ਜਿਹੜੀ ਇਹਨਾਂ ਦੇ ਵਿੱਚੋਂ ਚਾਰਾਂ ਪੰਜਾਂ ਵੈਰਾਈਟੀਆਂ ਦੇ ਵਿੱਚੋਂ ਕਿਸਾਨ ਭਰਾਵੋ ਪਹਿਲੇ ਨੰਬਰ ਤੇ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ, ਇਹ ਵੈਰਾਈਟੀਆਂ ਦੀ ਇਸ ਵਾਰ ਵੀ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬੇ ਦੇ ਵਿੱਚ ਬਿਜਾਈ ਕੀਤੀ ਗਈ ਸੀ, ਤੇ ਅਗਲੇ ਸਾਲ ਵੀ ਇਹ ਦੋਵਾਂ ਵੈਰਾਈਟੀਆਂ ਦੀ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਬਿਜਾਈ ਹੋਊਗੀ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।